ਗੱਲ ਆਹ ਤੇ ਬਣ ਗਈ ਗੱਲ ਪੰਮ, ਦੋ ਢਾਈ ਘੰਟੇ ਰਮਾਨ ਨਾਲ ਭਾਵੇਂ ਲੰਮੇ ਪੈ ਜਾ, ਪਰ ਹੈ ਬੜੀ ਅੰਤਰੀ ਆ। ਮੈਂ ਦਵਾਈ ਰਹਿਣ ਦਿੰਦੀ ਆ, ਤੂੰ ਪਹਿਲਾਂ ਜਾ ਕੇ ਵਿਪਨ ਨਾਲ ਦਵਾਈ ਲੈ ਆ। ਮੈਨੂੰ ਕੁਛ ਹੋਇਆ ਹੋਊਗਾ ਤੇ ਮੈਂ ਦਵਾਈ ਲੈ ਕੇ ਆਉਂਗੀ, ਮੈਂ ਕਾਹਦੀ ਦਵਾਈ ਲੈ ਕੇ ਆਉਣੀ ਆ? ਇਹ ਆ ਕਿ ਹੁਣ ਦੋ ਢਾਈ ਘੰਟੇ ਰੈਸਟ ਕਰੂੰਗੀ ਨਾ ਤਾਂ ਨੀਂਦ ਪੂਰੀ ਹੋ ਜਾਊ ਮਜ਼ੇ ਨਾਲ। ਉੱਦਾਂ ਮੈਂ ਰਾਤੀ ਕਿੰਨੀ ਰਾਤ ਤੱਕ ਫੋਨ ਚਲਾਉਂਦੀ ਰਹੀ ਨਾ ਤੇ ਨੀਂਦ ਬੜੀ ਆਉਣ ਡਈ ਆ। ਲੱਗੀਆਂ ਰਹਿਣ ਦੇ ਦੋਵਾਂ ਨੂੰ, ਆਪੇ ਆਰੇ ਲੱਗੀਆਂ। ਘੜੀ ਰੈਸਟ ਕਰਕੇ ਨਾ ਉਧਰ ਮੰਮੀ ਦਾ ਕੰਮ ਨਿਬੜ ਜਾਣਾ, ਫਿਰ ਮਾਤਾ ਵੱਲ ਜਾਂਦੀ ਆ।
ਚੱਲ ਉੱਥੇ ਤਾਂ ਹੁਣ ਕਹਿੰਦੇ ਲਸਣ ਲਾਉਣਾ ਨੀ ਇੱਥੇ। ਇਹ ਆ ਕਿ ਚੱਲ ਆਹ ਲਸਣ ਦੀਆਂ ਨਾ ਗੁਲੀਆਂ ਜਿਹੀਆਂ ਕਰ ਲੈਣੀ, ਫਿਰ ਮੁੜ ਕੇ ਲਾਉਣਾ ਸੌਖਾ ਹੋ ਜਾਂਦਾ। ਹੋ ਹੀ ਗਈਆਂ ਹੁਣ ਤੇ ਮੇਰੇ ਹਿਸਾਬ ਚ। ਲੈ।
ਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ, ਠੀਕ ਠਾਕ ਹੈ?
ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਕੀ ਕਰਦੀ ਆਈ?
ਕੁਛ ਨੀ ਕਰਨਾ ਕੀ, ਏਦਾਂ ਹੀ ਕੰਮ ਧੰਦਾ ਹੀ।
ਚਲ ਕੀ ਕਰਨ ਦੀ ਨੂੰਹ ਰਾਣੀ ਘਰ?
ਕਰਨ ਡਈ ਸੀ ਰੋਟੀ ਪਾਣੀ।
ਹਾਂ, ਸਵੇਰੇ ਸਵੇਰੇ ਇਹੋ ਹੀ ਕੰਮ ਹੁੰਦਾ ਹਨਾ।
ਹਾਂਜੀ।
ਚੌਂਕੇ ਦਾ ਕੰਮ ਤੇ ਕਿੰਨਾ ਹੀ ਪੈ ਜਾਂਦਾ ਸਵੇਰੇ ਸਵੇਰੇ, ਸਾਫ਼ ਸਫਾਈਆਂ, ਚੌਂਕੇ ਵੱਲ ਭਾਂਡਾ ਛੰਨਾ, ਬੜਾ ਕੰਮ ਪੈ ਜਾਂਦਾ।
ਹਾਂਜੀ।
ਹੋਰ?
ਹਾਂਜੀ, ਤੁਹਾਡੀ ਨੂੰਹ ਰਾਣੀ ਕੀ ਕਰਨ ਡਈ?
ਨੂੰਹਾਂ ਰਾਣੀਆਂ ਦੋਵੇਂ ਬੈਠੀਆਂ ਅੰਦਰ, ਕੋ ਕਰਦੀ ਹੋਣੀ ਆ ਵੱਡੀ ਵੀ ਤੇ ਨਿੱਕੀ ਵੀ ਕੁਛ ਆਪਣੇ ਕੰਮ 'ਚ ਲੱਗੀ ਹੋਣੀ ਆ।
ਅੱਛਾ। ਠੀਕ ਹੈ, ਨਿੱਕਾ ਮੁੰਡਾ ਤੇ ਆਂਦੇ ਤੁਹਾਡਾ ਬਹੁਤ ਚੰਗੇ ਘਰ ਵਿਆਹਿਆ ਗਿਆ।
ਆਹ ਆਹੋ ਚੰਗੇ।
ਵਧੀਆ।
ਵਧੀਆ, ਸੁਭਾਅ ਵੀ ਚੰਗਾ ਵਾ ਵਹੁਟੀ ਦਾ ਚੱਲ।
ਹੋਰ? ਅੱਛਾ।
ਹਾਂ।
ਆਂਦੇ ਲੈਣ ਦੇਣ ਹੀ ਬੜਾ ਦਿੱਤਾ ਵਾ, ਤੁਹਾਡਾ ਘਰ ਭਰ ਦਿੱਤਾ ਦੇ ਕੇ।
ਹਾਂ, ਲੈਣ ਦੇਣ ਤੇ ਬੜਾ ਕੀਤਾ, ਅਸੀਂ ਤੇ ਬਥੇਰੇ ਹੱਥ ਜੋੜੇ ਵੀ ਸਾਨੂੰ ਧੀ ਧੀ ਚੰਗੀ ਚਾਹੀਦੀ, ਜਿਹੜਾ ਚਲੋ ਹਨਾ ਸਾਡੇ ਵਿੱਚ ਆ ਕੇ ਘੁਲ ਮਿਲ ਜਾਵੇ ਪਰਿਵਾਰ ਦੇ ਵਿੱਚ।
ਹਾਂਜੀ।
ਤੇ ਲੈਣ ਦੇਣ ਨੂੰ ਤਾਂ ਮਨਾ ਬਥੇਰਾ ਕੀਤਾ ਸੀ, ਪਰ ਉਹ ਮੰਨੇ ਹੀ ਨਹੀਂ, ਉਹ ਘਲਾਤਾ ਜਿੱਦਣ ਲੈਣ ਆਏ ਫਿਰ ਸਮਾਨ ਛੱਡ ਗਏ।
ਠੀਕ ਹੈ।
ਬਦੋ ਬਦੀ ਛੱਡਣ ਵਾਲੀ ਗੱਲ ਆ, ਪਰ ਚਲੋ ਵਧੀਆ ਠੀਕ।
ਸੁਭਾਅ ਸੁਭੂ ਦਾ?
ਸੁਭਾਅ ਅਜੇ ਤੇ ਅਜੇ ਤੇ ਚੰਗਾ ਵਾ, ਗਾੜੀ ਵੇਖੋ।
ਚਲੋ ਚੰਗਾ ਹੀ ਚਾਹੀਦਾ।
ਹੱਥ ਤੇ ਜੋੜੀ ਦੇ ਮਹਾਰਾਜ ਚੰਗਾ ਹੀ ਰਵੇ ਸੁਭਾਅ ਇਹਨਾਂ ਦਾ, ਰਲੇ ਮਿਲੇ ਰਹਿਣ ਤੇ ਚਲੋ ਟਾਈਮ ਚੰਗਾ ਲੰਘ ਜਾਂਦਾ ਵਾ।
ਠੀਕ ਹੈ, ਠੀਕ ਹੈ।
ਹਨਾ ਵਿੱਚ ਇੱਕ ਵੀ ਜੀ ਫਿਰ ਉਸ ਤਰ੍ਹਾਂ ਦਾ ਆ ਜੇ ਨਾ ਤੇ ਫਿਰ ਤੇ ਜੀਣਾ ਹੀ ਹਰਾਮ ਹੋ ਜਾਂਦਾ, ਜ਼ਿੰਦਗੀ ਬਸ ਹੋ ਜਾਂਦੀ ਲੱਗਦਾ ਫਿਰ ਹਨਾ।
ਹਾਂਜੀ ਹਾਂਜੀ।
ਤੇ ਜੇ ਚਲੋ ਸੁਭਾਅ ਚੰਗਾ ਹੋਊਗਾ ਤੇ ਦੁਨੀਆ ਦੀ ਸੋਭਾ ਖੱਟਣਗੀਆਂ।
ਹਾਂਜੀ।
ਤੇ ਜੇ ਸੁਭਾਅ ਉਸ ਤਰ੍ਹਾਂ ਦਾ ਹੋਇਆ ਤੇ ਫਿਰ ਤੈਨੂੰ ਪਤਾ ਤੇ ਹੈਗਾ ਹੀ ਆ, ਗੱਲਾਂ ਹੀ ਆ ਨਾ ਲੋਕਾਂ ਦੀਆਂ।
ਹਾਂ, ਅੱਜ ਕੱਲ ਦੇ ਜ਼ਮਾਨੇ ਦਾ ਨਾਲੇ ਹੈ ਹੀ ਆ, ਪੜ੍ਹੀਆਂ ਲਿਖੀਆਂ ਦਾ ਸੁਭਾਅ ਹੋਰ ਵੀ ਹੋ ਜਾਂਦਾ।
ਆਹ ਪੜ੍ਹੀਆਂ ਆਹੋ ਇਹ ਆ ਕਿ ਜਰਾ ਕੁ ਪੜ੍ਹੀਆਂ ਲਿਖੀਆਂ ਚੌਂਕੇ ਨੂੰ ਘੱਟ ਵੱਢਦੀਆਂ ਵਾਂ।
ਹਾਂਜੀ।
ਤੇ ਕੋਈ ਗੱਲ ਨੀ, ਜਿੰਨਾ ਚਿਰ ਆਪਣਾ ਹੱਡ ਪੈਰ ਚੱਲਦੇ ਉਹਨਾਂ ਚਿਰ ਕਰੀ ਜਾਵਾਂਗੇ।
ਕੋਈ ਗੱਲ ਨੀ ਆ।
ਹਨਾ।
ਕੋਈ ਨੀ, ਦੇਣਾ ਤਾਂ ਕਿਸੇ ਨੇ ਆਪਣੀ ਧੀ ਭੈਣ ਨੂੰ ਹੁੰਦਾ ਵਾ, ਜਿੰਨਾ ਮਰਜ਼ੀ ਦੇਣ, ਪਰ ਆਹ ਵਾ ਵੀ ਰਲ ਕੇ ਬਹਿਣ ਸਭ ਤੋਂ ਵਧੀਆ ਵਾ।
ਤੇ ਜਦੋਂ ਇਹਨੂੰ ਆਹੋ ਦਾਜ ਨੂੰ ਵੀ ਕੀ ਕਰਨਾ ਵਾ, ਤੈਨੂੰ ਧੀ ਚੰਗੀ ਚਾਹੀਦੀ ਆ।
ਹਾਂ। ਹਾਂਜੀ।
ਬਾਕੀ ਚਲੋ ਜਿੰਨੇ ਦੇਣਾ ਆਪਣੀ ਧੀ ਨੂੰ ਦੇਣਾ ਹਨਾ।
ਹਾਂਜੀ, ਗੁਰਮੀਤ ਸਿਫਤਾਂ ਤੇ ਬੜੀਆਂ ਕਰਨ ਡਈ ਆ, ਤੇ ਇੱਕ ਆਪਣੇ ਹੱਥ 'ਚ ਜਿੰਦਰਾ ਕੁੰਜੀ ਰੱਖੀ, ਤੇ ਦੂਜਾ ਇਹ ਆ ਵੀ ਇਹਨਾਂ ਨੂੰ ਕਿਸੇ ਸ਼ਰੀਕ ਦੇ ਲਾਗੇ ਸ਼ਰੀਕਣੀ ਭੈਣ ਦੇ ਬਹਿਣ ਨਾ ਦੇਈ।
ਸਰੀਕਣੀ ਭੈਣ ਦੇ ਲਾਗੇ ਹੁਣ ਕਿਸੇ ਨੂੰ ਆਇਆ ਗਿਆ ਤੇ ਘੱਟ ਚ ਘੁੱਟ ਚਾਹ ਪਾਣੀ ਵੀ ਨਾ ਪੁੱਛੇ ਤੇ ਫੇਰ ਕਹਿਣਾ ਲੈ ਤੇਰੀਆਂ ਨੂੰਹਾਂ ਅੰਦਰ ਵੜੀਆਂ ਰਹੀਆਂ ਕੁੜੇ, ਚਾਹ ਪਾਣੀ ਨੀ ਪੁੱਛਿਆ ਹਨਾ।
ਹਾਂ।
ਮਾੜਾ ਮੋਟਾ ਤੇ ਚੱਲ ਆਉਣਾ ਹੀ ਪਿਆ ਕਰਨਾ ਬਾਹਰ ਚਾਹ ਪਾਣੀ ਪੁੱਛਣਾ ਹਨਾ।
ਉਹ ਇਹ ਤੇ ਗੱਲ ਹੈ ਹੀ ਆ, ਸਾਡੇ ਪਿੰਡ ਦੇ ਵਿੱਚ ਹੀ ਸੱਕੀ ਭੈਣ ਨੇ ਭੈਣ ਦੀ ਨੂੰਹ ਛਡਾਤੀ ਆ।
ਹਮ ਲੈ।
ਸੱਕੀ ਭੈਣ ਦੀ ਨੂੰਹ ਛਡਾਤੀ ਭੈਣ ਨੇ।
ਇਹ ਸਰੀਕਾ ਨੀ ਚੰਗਾ ਹੁੰਦਾ, ਸਿੱਕਾ ਬਹੁਤ ਮਾੜਾ ਹੁੰਦਾ ਵਾ।
ਆਹੋ, ਬਾਕੀ ਮਾੜਾ ਮੋਟਾ ਜੇ ਨਾ ਪੁੱਛੋ ਚਾਹ ਪਾਣੀ ਤੇ ਫੇਰ ਕਹਿਣਾ ਕੁੜੇ ਤੇਰੀ ਨੂੰਹ ਨੇ ਤੇ ਪੁੱਛਿਆ ਨੀ ਕੁਛ, ਕੁੜੇ ਬਾਹਰ ਦੀਆਂ ਆਈਆਂ ਕਿੱਦਾਂ ਦੀਆਂ ਹਨਾ।
ਹਾਂ, ਤੇ ਮਾਰੋ ਹਾਂ। ਹਾਂ, ਹਾਂਜੀ ਹਾਂਜੀ, ਨਹੀਂ ਪੁੱਛਦੀਆਂ।
ਫੇਰ ਆਪਣੀ ਬੇਇੱਜ਼ਤੀ ਉਹਦੇ ਵਿੱਚ ਹਨਾ, ਜੇ ਮੇਰੀ ਨੂੰਹ ਧੀ ਨੂੰ ਕੋਈ ਮਾੜੀ ਆਖੂਗਾ ਤੇ ਫਿਰ ਮੈਨੂੰ ਆਪਣੇ ਆਪ 'ਚ ਹੀ ਬੇਇੱਜ਼ਤੀ ਜਿਹੀ ਮਹਿਸੂਸ ਹੋਣੀ ਹੈ ਨਾ ਕਿ ਕੀ ਕੁਛ ਕਹਿੰਦੇ ਆ।
ਏਦਾਂ ਹੀ ਆ। ਹਾਂ, ਠੀਕ ਹੈ। ਹਾਂ, ਨਹੀਂ, ਆਪਣਾ ਆਪਣਾ ਸਟੈਂਡ ਰੱਖੀ, ਆਪਣਾ ਕਾਇਮ ਰੱਖੀ ਆਪਣਾ ਦਿਮਾਗ ਜਿਹੜਾ ਵਾ।
ਤੇ ਚੱਲ ਕੋਈ ਨੀ। ਆਹ ਕੋਈ ਨੀ, ਰੱਖਣ ਢੱਕਣੀਆਂ ਚੱਲ ਬੰਦਾ।
ਹਾਂ ਹਾਂ, ਹੈ ਤੇ ਇਹਨਾਂ ਜੋਗਾ ਹੀ ਆ, ਜੇ ਸਮਝਣ ਗਿਆ ਤੇ ਹੈ ਤੇ ਇਹਨਾਂ ਜੋਗਾ ਹੀ ਆ।
ਬਾਕੀ ਇਹਨਾਂ ਇਹਨਾਂ ਜੋਗਾ ਹੀ ਆ, ਇਹਨਾਂ ਦਾ ਘਰ ਵਾ, ਅਸੀਂ ਕਿਹੜਾ ਨਾਲ ਲੈ ਜਾਣਾ ਵਾ ਹਨਾ।
ਹਾਂ ਹਾਂ
ਘੁੱਟ ਕੇ ਹੱਥ ਚਲਾਉਣਗੀਆਂ ਤੇ ਤਾਂ ਵੀ ਚੰਗਾ, ਤੇ ਜੇ ਆਪ ਖਰਚਾ ਕਰਨਗੀਆਂ ਤੇ ਤਾਂ ਵੀ ਇਹਨਾਂ ਦਾ ਉੱਜੜਦਾ ਹਨਾ।
ਹਾਂ, ਏਦਾਂ ਹੀ ਆ। ਹਾਂ, ਤੇ ਮਾਰੋ ਹਾਂ, ਮੈਂ ਸ਼ਗਨ ਦਵਾਂ।
ਆਹੋ, ਤੇ ਚੱਲ ਮੈਂ ਮਾਰਦੀ ਆਵਾਜ਼ ਉਹਨੂੰ, ਘਲਾਉਂਦੀ ਆ ਮਾਰਦੀ, ਬਹਿ ਜੀ ਨਾ, ਚਾਹ ਪੀ ਕੇ ਜਾਵੀਂ, ਮੈਂ ਚਾਹ ਬਣਾਉਣੀ ਨਾਲੇ ਚੰਗਾ।
ਚਾਹ ਤੇ ਪੀ ਕੇ ਆਈ ਮੈਂ।
ਕੋਈ ਨੀ ਚਾਹ।
ਸਿਫਤਾਂ ਤੇ ਬੜੀਆਂ ਕਰਨ ਡਈ ਆ, ਉਦਣ ਹੀ ਪਤਾ ਲੱਗੂਗਾ ਨਾ ਜਿੱਦਣ ਪਕਾ ਕੇ ਦਊਗੀ ਤੇ ਕਰਤੂਤ ਵੇਖੂਗੀ ਇਹਦੀ ਵੀ ਕਰਤੂਤ ਕੀ ਆ। ਹੈਂ, ਮਾਰਾ ਮਾਰੋ ਆਵਾਜ਼, ਮੈਂ ਦਵਾਂ ਸ਼ਗਨ ਇਹਨੂੰ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ, ਤੂੰ ਸੁਣਾ, ਠੀਕ ਹੈ?
ਹਾਂਜੀ, ਬਹਿ ਜਾਓ।
ਹੋਰ ਆਇਆ ਸਾਬੇ ਦਾ ਫੋਨ?
ਹਾਂਜੀ ਹਾਂਜੀ, ਆਉਂਦਾ ਰਹਿੰਦਾ। ਤੁਸੀਂ ਦੱਸੋ ਕਿੱਦਾਂ, ਦੀਦੀ ਹੋਣੀ ਠੀਕ ਠਾਕ ਜੇ?
ਠੀਕ, ਸਭ ਠੀਕ ਠਾਕ ਆ।
ਚਲੋ ਠੀਕ ਆ।
ਆ ਜਾ ਸ਼ਗਨ।
ਆਂਟੀ ਰਹਿਣ ਦੋ, ਕੋਈ ਗੱਲ ਨਹੀਂ, ਸ਼ਗਨ ਕੀ ਕਰਨਾ ਵਾ?
ਕੋਈ ਨੀ ਕੋਈ ਨੀ ਪੁੱਤ, ਦੇਈਦਾ ਹੁੰਦਾ ਵਾ, ਕੋਈ ਗੱਲ ਨੀ।
ਚਲੋ ਥੋੜੇ ਦੇ ਦਿਓ ਫਿਰ।
ਕੋਈ ਨੀ, ਥੋੜੇ ਹੀ ਆਏ ਕਿੰਨੇ ਕਿਹਾ। ਪੁੱਤ ਮੈਂ ਤਾਂ ਕਿੰਨਿਆਂ ਦਿਨਾਂ ਦਾ ਆਉਣ ਆਉਣ ਕਰਨ ਡਈ ਹਾਂ ਤੇ ਮੇਰੇ ਕੋ ਆਇਆ ਹੀ ਨਹੀਂ ਗਿਆ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਅੱਜ ਜਾਂਦੀ ਜਾਂਦੀ ਵੇਖ ਹੀ ਜਾਂਦੀ ਆ। ਮੈਂ ਪੁੱਛਦੀ ਰਹੀ ਹਾਂ ਤੇ ਆਂਦੇ ਗਈ ਪਿੰਡ ਗਈ ਆ।
ਨਹੀਂ ਆਂਟੀ, ਪਿੰਡ ਤੇ ਮੈਂ ਗਈ ਨਹੀਂ।
ਹੂੰ, ਅੱਛਾ, ਠੀਕ ਠੀਕ ਹੈ,
ਜਦੋਂ ਦਾ ਉਹ ਸਾਬਾ ਚੱਲ ਗਿਆ ਵਾ ਨਾ, ਉਦੋਂ ਦਾ ਇੱਕ ਚੱਕਰ ਵੀ ਨਹੀਂ ਲੱਗਾ, ਤੇ ਹੁਣ ਸਗੋਂ ਜਾਣਾ ਵਾ, ਮੈਂ ਕਿਹਾ ਚੱਲ ਦਸ ਦਿਨ ਰਹਿ ਕੇ ਆਉਂਗੀ।
ਠੀਕ ਹੈ।
ਹਾਂਜੀ, ਤੁਹਾਨੂੰ ਭੁਲੇਖਾ ਲੱਗਾ।
ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦੀ ਆ ਵੀ ਤੇਰੀ ਸੱਸ ਦੇ ਨਾਲ ਤੇਰੀ ਜਠਾਣੀ ਦੀ ਬਹੁਤ ਬਣਦੀ ਆ।
ਅੱਛਾ।
ਤੇ ਤੁਸੀਂ ਵੀ ਚੁਕੰਨੇ ਹੋ ਕੇ ਰਿਹੋ ਤੇ ਆਪਣਾ ਟਾਈਮ ਪਾਸ ਕਰਿਓ। ਇਹਨਾਂ ਵੱਲ ਜਿਸ ਤਰ੍ਹਾਂ ਇਹ ਚੱਲਦੀਆਂ ਓਦਾਂ ਹੀ ਤੁਸੀਂ ਚੱਲਿਓ ਤੇ ਆਪਣੇ ਘਰ ਦਾ ਐਂ ਵਧੀਆ ਤਰੀਕੇ ਦੇ ਨਾਲ ਸਾਥ ਨਿਭਾਉਣਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਇਹ ਤੇ ਹੈ ਹੀ ਆ।
ਠੀਕ ਹੈ ਨਾ? ਹਾਂਜੀ ਹਾਂਜੀ, ਹਾਂ, ਠੀਕ।
ਉਹ ਤੇ ਮੈਂ ਜਿੱਦਣ ਦੀ ਆਉਣ ਡਈ ਨਾ ਆਂਟੀ ਜੀ, ਵੇਖਣ ਹੀ ਡਈ ਆ ਕਿ ਜੋ ਵੀ ਵੱਡੀ ਦੀਦੀ ਆਂਦੀ ਹੈ ਨਾ, ਉਸ ਹਿਸਾਬ ਨਾਲ ਹੀ ਮੰਮੀ ਕਰਦੀ ਆ।
ਉਹਨੇ ਵੱਸ ਚ ਕੀਤੀ ਆ ਨਾ ਆਪਣੇ।
ਉਹੀ ਨਾ, ਕੰਮ ਭਾਵੇਂ ਨਾ ਵੀ ਆਂਟੀ ਕਰੇ, ਪਿਆਰ ਦਲਾਸੇ ਦੇ ਨਾਲ ਕੋਈ ਕੰਮ ਕਹਿੰਦੇ ਨੇ ਮੰਮੀ ਏਦਾਂ ਓਦਾਂ ਵਾ, ਤੇ ਮੰਮੀ ਸਾਰੀਆਂ ਗੱਲਾਂ ਉਹਦੀਆਂ ਮੰਨਦੀ ਆ।
ਹਾਂ ਹਾਂ ਹਾਂ, ਠੀਕ ਆ।
ਹਾਲਾਂਕਿ ਮੈਂ ਵੀ ਤਾਂ ਓਨੀ ਨਹੁੰ ਵਾ ਨਾ, ਹੁਣ ਤੁਸੀਂ ਆਪ ਸਿਆਣੇ ਜੇ।
ਹੈ ਤੇ ਸਹੀ ਆ, ਪਰ ਫੇਰ ਵੀ ਉਹ ਹੁਣ ਉਹਦੇ ਚ ਭਿੱਜ ਗਿਆ ਵਾ ਨਾ, ਉਹਦੇ ਨਾਲ ਉਹਦਾ ਚੱਲਦਾ ਵਾ ਕੰਮ, ਲੈ ਲੈਂਦੀ ਉਹਦੇ ਕੋਲ ਪਿਆਰ ਦੇ ਨਾਲ, ਤੇ ਤੁਸੀਂ ਵੀ ਏਦਾਂ ਹੀ ਚੱਲਣਾ ਵਾ।
ਚਲੋ ਨਹੀਂ ਕੋਈ ਗੱਲ ਨਹੀਂ, ਚਲੋ ਜਿੱਦਾਂ ਇਹਨਾਂ ਦੀ ਮਰਜ਼ੀ ਆ।
ਹਾਂ ਹਾਂ,
ਚੰਗਿਆਂ ਨਾਲ ਤੁਹਾਨੂੰ ਪਤਾ ਬੰਦਾ ਚੰਗਾ ਹੀ ਰਹਿੰਦਾ ਵਾ, ਹਨਾ।
ਬਸ ਬਸ ਬਸ। ਚੰਗੇ ਰਹੋਗੇ ਤੇ ਪੁੱਤ ਸਿਫਤਾਂ ਕਰਨਗੇ ਲੋਕ, ਮਾੜੇ ਰਹੋਗੇ ਤੇ ਫਿਰ ਲੋਕ ਨਿੰਦਿਆ ਕਰਦੇ ਆ, ਬਾਹਰ ਆਖਣਾ ਦਾਜ ਦਾ ਮਾਣ ਕਰਦੀ ਆ। ਮੇਰੀ ਗੱਲ ਸੁਣ, ਅੱਜ ਇਹ ਤੂੰ ਕੋਈ ਕੰਮ ਨਹੀਂ ਕਰਨਾ, ਅਜੇ ਤੇਰੀ ਸੱਸ ਤੇ ਨਣ ਆਪਣੀ ਜਠਾਣੀ ਕਰਨਗੀਆਂ ਕੰਮ।
ਹਾਂਜੀ।
ਅਜੇ ਤੈਨੂੰ ਬਹੁਤ ਕੁਛ ਦਿੱਤਾ ਵਾ, ਹਾਲੇ ਤੂੰ ਚਾਰ ਦਿਨ ਬਹਿ ਕੇ ਮੰਜੀ ਤੇ ਖਾ, ਕੋਈ ਗੱਲ ਨੀ, ਸਾਰੀ ਉਮਰ ਕੰਮ ਹੀ ਕਰਨਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਤਾਈ ਜੀ ਇਹ ਤੇ ਹੈ ਵਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਕੰਮ ਤਾਂ ਤੁਹਾਨੂੰ ਪਤਾ ਹੀ, ਕੰਮ ਤੇ ਉਹਨਾਂ ਨੇ ਆਉਂਦਿਆਂ ਮੈਨੂੰ ਲਾਤਾ ਸੀ, ਆਹ ਕੰਮ ਕਰ ਲਾ, ਆਹ ਕਰ ਲਾ।
ਹਾਂਜੀ। ਅੱਛਾ।
ਤੁਸੀਂ ਕਹਿਣਾ ਤਾਂ ਹੈਗਾ ਨਾ ਫਿਰ ਤੁਹਾਡੀ ਦਰਾਣੀ ਆ, ਤੇ ਮੰਮੀ ਨੇ ਤੇ ਆਉਂਦਿਆਂ ਮੈਨੂੰ ਕੰਮ ਵੰਡਤਾ ਸੀ ਕਿ ਆਹ ਕੰਮ ਪੰਮ ਤੂੰ ਕਰਨਾ ਤੇ ਆਹ ਪੂਜਾ ਨੇ ਕਰਨਾ।
ਠੀਕ। ਠੀਕ। ਇਹ ਮਾੜੀ ਗੱਲ ਆ ਨਾ, ਆਉਂਦਿਆਂ ਨੀ ਚਾਹੀਦਾ।
ਹਨਾ, ਤੁਸੀਂ ਇਹ ਸੋਚੋ ਕਿ ਆਉਂਦਿਆਂ ਤਾਂ ਬੰਦਾ ਰੀਝਾਂ ਮਾਂ ਚਾਚੀ ਲੱਗਦੀਆਂ ਵਾ, ਪਰ ਇਹ ਨਾ ਇਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਹੀ ਚੱਲਦੇ ਆ ਨਾ।
ਬਸ ਬਸ। ਠੀਕ।
ਬਾਕੀ ਚਲੋ ਕੋਈ ਨੀ, ਤੁਹਾਡੇ ਨਾਲ ਨਾ ਮੈਨੂੰ ਮਿਲ ਕੇ ਬੜਾ ਵਧੀਆ ਲੱਗਾ ਵਾ, ਤੇ ਤੁਸੀਂ ਨਾ ਆਉਂਦੇ ਜਾਂਦੇ ਰਿਹਾ ਕਰੋ।
ਹੂੰ।
ਹਾਂ।
ਕੋਈ ਗੱਲ ਨੀ, ਆਇਆ ਕਰਾਂਗੇ।
ਚਲੋ ਕੋਈ ਨੀ।
ਆਉਣਾ ਆਉਣਾ ਕਰ ਰਹੀ, ਆ ਹੀ ਨਹੀਂ ਹੋਇਆ। ਅੱਜ ਵੀ ਮੈਂ ਲੰਘਦੀ ਲੰਘਦੀ ਮੈਂ ਕਿਹਾ ਚੱਲ ਮੈਂ ਜਾਂਦੀ ਪੁੱਛ ਹੀ ਜਾਂਦੀ ਆ, ਚੱਲੀ ਹਾਂ ਲਸਣ ਪੁੱਛਣ, ਬੀਜਣਾ ਸੀਗਾ।
ਹਾਂਜੀ। ਅੱਛਾ ਅੱਛਾ।
ਤੇ ਮੈਂ ਕਿਹਾ ਪੁੱਛਦੀ ਆ ਤੇ ਨਾਲੇ ਜਾਂਦੀ ਜਾਂਦੀ ਹੁਣ ਦੇਖ ਪਈ ਆ ਤੂੰ, ਤੇ ਮੈਂ ਕਿਹਾ ਚੱਲ ਮਿਲ ਜਾਂਦੇ ਆ, ਵੇਖ ਜਾਂਦੇ ਆ।
ਅੱਛਾ ਅੱਛਾ। ਚਲੋ ਕੋਈ ਨੀ, ਮੰਮੀ ਡਈ ਚਾਹ ਬਣਾਉਣ, ਮੈਂ ਚਾਹ ਲੈ ਕੇ ਆਉਂਦੀ ਆ ਫਿਰ।
ਨਹੀਂ, ਚਾਹ ਪੀ ਕੇ ਆਈ ਮੈਂ, ਚਾਹ ਰਹਿਣ ਦੋ, ਪੀ ਕੇ ਆਈ ਆ।
ਪੀ ਲਓ ਕੋਈ ਨੀ।
ਚਾਹ ਹੁਣੇ ਪੀਤੀ ਹਾਲੇ, ਕੋਈ ਗੱਲ ਨੀ, ਫੇਰ ਆ ਜਾਂਗੇ ਹੈਂ।
ਚਲੋ ਆਇਓ ਫਿਰ ਕਿਸੇ ਵੇਲੇ। ਠੀਕ।
ਠੀਕ ਹੈ।
ਲੈ ਹੁਣ ਤਾਂ ਤਾਈ ਨੂੰ ਵੀ ਇਹਨਾਂ ਦੇ ਕਰਤੂਤਾਂ ਦਾ ਪਤਾ। ਵੇਲਾ ਉਹ ਵੀ ਕਹਿ ਗਈ ਕਿ ਸਾਰਾ ਸਮਾਨ ਤੇਰਾ ਹੈ, ਤੈਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ, ਪਰ ਉਹਨੂੰ ਇਹਨਾਂ ਦਾ ਨਹੀਂ ਨਾ ਪਤਾ। ਮੈਨੂੰ ਲੱਗਦਾ ਤਾਈ ਚੰਗੀ ਆ, ਚੰਗੀ ਆ ਤੇ ਤਾਈਓ ਤੇ ਘਰ ਨਹੀਂ ਵੰਡਦੇ ਤੇ ਨਹੁੰ ਸੱਸ ਕਦੇ ਦੱਸਿਆ ਵੀ ਨਹੀਂ ਕਿ ਸਾਡੇ ਸਰੀਕੇ 'ਚ ਕੌਣ ਆ ਤੇ ਕੌਣ ਨਹੀਂ ਆ। ਕਰਦੀਆਂ ਤੇ ਆਪਣੀ ਮਰਜ਼ੀ ਆ। ਇਹ ਗੱਲ ਤੇ ਤਾਈ ਨੂੰ ਵੀ ਪਤਾ ਵਾ ਕਿ ਪੂਜਾ ਦੀਦੀ ਨੇ ਨਾ ਆਪਣੇ ਵੱਸ 'ਚ ਕੀਤਾ ਮਾਤਾ ਨੂੰ, ਪਰ ਤਾਈ ਮੈਨੂੰ ਨਹੀਂ ਨਾ ਜਾਣਦੀ, ਇਹਨੇ ਆਪਣੇ ਵੱਸ 'ਚ ਕੀ ਕਰਨਾ। ਵੱਸ 'ਚ ਤੇ ਇਹਨਾਂ ਨੂੰ ਦੋਵਾਂ ਨੂੰ ਹੁਣ ਮੈਂ ਕਰੂੰਗੀ, ਇਹਨਾਂ ਨੂੰ ਮੈਂ ਦੱਸੂਗੀ ਕਿ ਕਿੱਦਾਂ ਚੱਲੀਦਾ। ਚੱਲ ਵਿਆਹ ਤੇ ਪਤਾ ਨਹੀਂ ਆਈ ਕਿ ਨਹੀਂ ਆਈ, ਤਾਂ ਦੋ ਸੌ ਹੁਣ ਫੜਾ ਗਈ। ਜੇ ਹੁਣੇ ਮਾਤਾ ਬਾਹਰ ਆ ਗਈ ਨਾ ਤੇ ਹੁਣੇ ਖੋਹਣ ਡੈ ਪੈਣਾ। ਪਰਸ 'ਚ ਹੀ ਪਾ ਲੈਨੀ ਆ, ਕੋਈ ਚੀਜ਼ ਹੀ ਆ ਜਾਂਦੀ। ਮੰਮੀ ਆ ਜਾਓ, ਫੜ ਲਓ ਚਾਹ ਆਪਣੀ।
ਲੈ ਘੁੱਟ ਚਾਹ ਪੀ ਜਾਂਦੀ ਤੇ ਚੰਗਾ ਨਹੀਂ।
ਆਹੋ, ਉਹਨਾਂ ਨੂੰ ਕੰਮ ਹੋਣਾ। ਤੇ ਮੰਮੀ ਤੁਸੀਂ ਕੀ ਆਖਾ ਪਾਂਡੇ ਲਸਣ ਦੇ ਵਿੱਚ, ਥਾਂ ਤੇ ਪੱਧਰਾ ਹੋ ਗਿਆ ਤੇ ਲਾਇਆ ਨੀ ਕੁਛ ਵੀ?
ਪੰਮ ਉਹ ਵਿਪਨ ਆਂਦਾ ਥਾਂ ਨੀ ਪੱਧਰਾ, ਵਿੱਚ ਇੱਟ ਪੱਥਰ ਬੜਾ ਵਾ, ਬਰਾਂਡਾ ਢੱਠਿਆ ਨਾ, ਸੀਮਟ ਸੂਮਟ ਕਿਰਿਆ ਵਿੱਚ ਰੋੜੇ ਨਿੱਕੇ ਨਿੱਕੇ ਸੀਮਟ ਦੇ ਠੀਕਰਾਂ ਜੀਆਂ, ਤੇ ਉਹ ਆਂਦਾ ਰਹਿਣ ਦੇ, ਗੋਡਿਆਂ ਵੀ ਕਈ ਨਾ ਕਈ ਦਾ ਮੂੰਹ ਟੁੱਟਦਾ ਵਾ।
ਅੱਛਾ। ਆਹੋ ਨਹੀਂ ਹੈ ਤਾਂ ਸਹੀ ਆ, ਪਰ ਮੰਮੀ ਓਦਾਂ ਲਸਣ ਪਾਣੀ ਲਾਉਣਾ ਵੀ ਬੜਾ ਜ਼ਰੂਰੀ ਹੈ, ਨਾਲੇ ਨਾ ਵਧੀਆ ਲੱਗਦਾ ਵਾ ਤੇ ਨਾਲੇ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਘਰ ਦੀਆਂ ਹੀ ਸੋਹਣੀਆਂ ਲੱਗਦੀਆਂ।
ਤੇ ਉਹ ਟਰਾਲੀ ਜਿਹੜੀ ਬਾਹਰ ਸਟਾਈ ਨਾ। ਆਹੋ। ਨਹੀਂ ਰੱਖਾਂਗੇ ਹੁਣ ਲੋਕਾਂ ਨੇ ਥਾਂ ਤੇ ਘਰ, ਸਗੋਂ ਕੱਚੇ ਥਾਂ ਤੇ ਲੋਕੀ ਲੱਭਦੇ ਆ, ਤੇ ਇਹਨਾਂ ਕੋਲ ਮਿੱਟੀ ਪਾ ਲਾਂਗੇ, ਜਿਹੜੀ ਬਾਹਰ ਟਰਾਲੀ ਨੀ ਸੁੱਟੀ ਉਹ ਇੱਥੇ ਸੁੱਟ ਲਾਂਗੇ ਤੇ ਫੇਰ ਲਾ ਲਾਂਗੇ।
ਆਹੋ।
ਚਾਰ ਦਿਨ ਲੇਟ ਹੋ ਜੂ, ਹੋਰ ਕੀ ਆ, ਜੇ ਲੋਕੀ ਲਾਉਣ ਹੀ ਡਏ ਆ।
ਤੁਸੀਂ ਸਵੇਰ ਸਵੇਰ ਦਾ ਤੁਸੀਂ ਡੇ ਮੰਮੀ ਜੀ, ਤੇ ਮੈਂ ਹਿਸਾਬ ਲਾ ਲਓ ਸਵੇਰੇ ਲੱਗੀ ਸੀ, ਉੱਠੀ ਸੀ ਮੈਂ, ਤੇ ਮੈਂ ਕਿਹਾ ਚਲੋ ਉਹਦਾ ਮੇਰਾ ਕੰਮ ਨਿਬੜ ਗਿਆ ਬਾਰੀ ਬੁਰੀ ਦਾ, ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਲਸਣ ਲਵਾ ਦਿੰਦੀ ਹਾਂ।
ਚੱਲ ਕੋਈ ਨੀ। ਹਾਂ। ਅੱਛਾ। ਹਾਂ।
ਤੇ ਮੈਨੂੰ ਪੂਜਾ ਦੀਦੀ ਨੇ ਮਨਾ ਕਰਤਾ।
ਕਿਉਂ?
ਕਹਿੰਦੇ ਨਹੀਂ ਪਾਵਾ, ਤੂੰ ਲਸਣ ਨਾ ਲਵਾ, ਲਸਣ ਨਾ ਤੇਰੇ ਕੋਲ ਨਹੀਂ ਲੱਗਣਾ, ਤੇ ਕੋਈ ਗੱਲ ਨਹੀਂ, ਨਾਲੇ ਨਾ ਮੰਮੀ ਨੂੰ ਕਿਸੇ ਦੇ ਹੱਥ ਦੀ ਚੀਜ਼ ਨਹੀਂ ਪਸੰਦ ਆਉਂਦੀ ਹੁੰਦੀ, ਮੰਮੀ ਆਪੇ ਆਪਣੇ ਹਿਸਾਬ ਨਾਲ ਲਾਉਂਦੀ। ਤੇ ਮੈਂ ਸਗੋਂ ਕਿਹਾ ਵੀ, ਮੈਂ ਦੀਦੀ ਇਕੱਲੀ ਵਿਚਾਰੀ ਕਿੱਥੇ ਸਾਰਾ ਦਿਨ ਲੱਗੀ ਰਹੂਗੀ, ਚੱਲ ਕੋਈ ਨਹੀਂ ਨਾਲ ਮਾੜਾ ਮੋਟਾ ਜਿਹਾ ਕਰਵਾ ਦਿੰਦੇ ਆ। ਤੇ ਆਹੋ ਮੰਮੀ, ਕਿਹਾ ਤੇ ਮੈਂ ਤੁਹਾਨੂੰ ਫੇਰ ਹੀ ਕਹਿਣ ਡਈ ਆ।
ਏਦਾਂ ਪੂਜਾ ਨੇ ਤੈਨੂੰ ਕਹਿ ਦਿੱਤਾ?
ਕਹਿੰਦੀ ਮੰਮੀ ਨੂੰ ਨੀ ਕਿਸੇ ਦਾ ਕੰਮ ਪਸੰਦ ਆਉਂਦਾ ਹੁੰਦਾ, ਮੰਮੀ ਗਿੱਝੀ ਆਪਣੇ ਹੱਥ ਸਾਰਾ ਕੁਛ ਕਰਨਾ। ਕਹਿੰਦੀ ਮੈਂ ਕੋਈ ਕੰਮ ਕਰਾਂ ਨਾ ਤਾਂ ਮੰਮੀ ਤਾਂ ਮੈਨੂੰ ਵਾਪਸ ਭੇਜ ਦਿੰਦੀ ਆ ਕਿ ਜਾ ਪੂਜਾ, ਇੱਕ ਹੱਥ ਦੀ ਚੀਜ਼ ਲੱਗੀ ਤਾਂ ਉਹੀ ਵਧੀਆ ਰਹਿੰਦੀ ਆ। ਕਹਿੰਦੀ ਮੰਮੀ ਨੇ ਤਾਂ ਕਦੇ ਮੈਨੂੰ ਨੀ ਇਹੋ ਜਿਹੇ ਕੰਮਾਂ ਦੇ ਵਿੱਚ ਆਉਣ ਦਿੱਤਾ ਕਿ ਆਪੇ ਸਭ ਕੁਛ ਕਰਨਾ ਤੇ ਤੈਨੂੰ ਉਹਨੇ ਉਹਨੇ ਕਿੱਥੇ ਡਹਿਣ ਦੇਣਾ, ਤੇ ਤਾਂ ਕਰਕੇ ਮੈਨੂੰ ਵਾਪਸ ਮੋੜ।
ਹਾਂ, ਪੂਜਾ ਦੇ ਨਾਲ ਮੈਂ ਇੰਨਾ ਕਰਦੀ ਤੇ ਪੂਜਾ ਨੇ ਇਸ ਤਰ੍ਹਾਂ ਤੈਨੂੰ ਕਹਿ ਦਿੱਤਾ ਮੇਰੇ ਬਦਲੇ।
ਮੰਮੀ, ਮੇਰਾ ਜੀਅ ਨਹੀਂ ਕਰਦਾ ਕਹਿਣ ਨੂੰ, ਤੁਸੀਂ ਫੇਰ ਕਹਿਣਾ ਵਾ ਕਿ ਪਤਾ ਨਹੀਂ ਕਿਉਂ ਡਈ ਆ ਕਹਿਣ, ਪਰ ਦੀਦੀ ਤੇ ਨਾ ਏਦਾਂ ਦੀ ਤੇ ਗੱਲਾਂ ਕਰਦੀ ਆ ਨਾ ਕਿ ਮੇਰੇ ਕੋਲ ਸੁਣੀਆਂ ਹੀ ਨਹੀਂ ਜਾਂਦੀਆਂ। ਆਹ ਚੀਜ਼ ਇਸ ਤਰ੍ਹਾਂ ਵਾ, ਆਂਦੀ ਮੈਨੂੰ ਪਤਾ ਵਾ, ਦਸ ਬਾਰਾਂ ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਇੱਥੇ ਕਿੱਦਾਂ ਟਾਈਮ ਕੱਢਣ ਡਈ ਆ, ਇਹ ਤੇ ਮੈਂ ਹੀ ਝੱਲ ਸਕਦੀ ਹਾਂ।
ਵੇਖ ਲੈ, ਇਹਨੂੰ ਮੈਂ ਧੀਆਂ ਵਾਂਗੂ ਮੰਨਦੀ ਹਾਂ, ਕਦੀ ਮੈਂ ਕਿਸੇ ਚੀਜ਼ ਦੀ ਇਹਨੂੰ ਤੰਗੀ ਨਹੀਂ ਆਉਣ ਦਿੱਤੀ ਤੇ ਮੈਨੂੰ ਇਹਦੇ ਤੇ ਵਿਸ਼ਵਾਸ ਨਹੀਂ ਹੁੰਦਾ ਕਿ ਇਸ ਤਰ੍ਹਾਂ ਤੇਰੇ ਨਾਲ ਗੱਲਾਂ ਮੇਰੇ ਖਿਲਾਫ ਕਰ ਸਕਦੀ ਹੈ।
ਉਹੀ ਤੇ ਗੱਲ ਵਾ ਨਾ, ਜੇ ਗੱਲ ਕੀਤਾ ਫਿਰ ਚੁਗਲੀ ਹੋ ਜਾਂਦੀ ਆ। ਤੇ ਤੁਹਾਨੂੰ ਪਤਾ ਮੈਨੂੰ ਤਾਂ ਸ਼ੁਰੂ ਤੋਂ ਮੇਰੇ ਮੰਮੀ ਡੈਡੀ ਨੇ ਇਹੀ ਸਿਖਾ ਲਿਆ ਵਾ ਕਿ ਸਾਰਿਆਂ ਦੇ ਨਾਲ ਰਲ ਮਿਲ ਕੇ ਰਹਿਣਾ।
ਤੂੰ ਤਾਂ ਨੀ ਕਿਤੇ ਝੂਠ ਬੋਲਣ ਡਈ, ਹੱਸਣ ਡਈ?
ਨਹੀਂ ਨਹੀਂ ਮੰਮੀ, ਮੈਂ ਕਾਹਤੋਂ ਝੂਠ ਮਾਰਨਾ ਵਾ?
ਹਾਂ।
ਵੇਖ ਲਓ ਫਿਰ ਤੁਹਾਨੂੰ ਉੱਤੇ ਯਕੀਨ ਆਉਣ ਡਿਆ ਵਾ ਨਾ, ਜਿੱਦਾਂ ਦੀ ਉਹ ਵਾ ਨਾ ਉੱਦਾਂ ਦੀ ਮੰਮੀ ਮੈਂ ਵਾਂ। ਪਰ ਇੱਕ ਗੱਲ ਵਾ, ਮੈਂ ਤਾਂ ਭਾਵੇਂ ਵੱਢੀ ਵੀ ਜਾਵਾਂ ਨਾ, ਪਰ ਮੈਂ ਫਿਰ ਵੀ ਤੁਹਾਡੀ ਗੱਲ ਨਹੀਂ ਬਾਹਰ ਜਾ ਕੇ ਕਰੂੰਗੀ, ਤੇ ਉਹਨੇ ਉਹਨੇ ਤੇ ਕਦੇ ਨਹੀਂ ਹਟਣਾ। ਹੁਣ ਮੈਂ ਤੁਹਾਨੂੰ ਦੱਸਾਂ ਕਿਹੜੀਆਂ ਕਿਹੜੀਆਂ ਫੋਨ ਆਉਣ ਡਿਆ ਪੂਜਾ ਦੀਦੀ ਮੰਮੀ ਦਾ ਅੱਗੇ, ਤੇ ਆਪਣੀ ਮਾਂ ਨਾਲ ਗੱਲਾਂ ਕਰਨ ਡਈ ਤੇ ਡਈ ਹੀ ਕਹਿਣ, ਉਹਨੇ ਕਿਤੇ ਕਿਹਾ ਹੋਣਾ ਵਾ ਕਿ ਸੱਸ ਮਾਂ ਦੀ ਸੇਵਾ ਕਰਿਆ ਕਰੋ, ਆਹੀ ਟਾਈਮ ਵਾ।
ਹਾਂ।
ਤੇ ਗਾੜੀਆਂ ਆਂਦੀ ਉਹ ਕਿਹੜੀ ਮਾੜੀ ਲੱਸੀ ਆ, ਬਥੇਰਾ ਖਾਂਦੀ ਆ।
ਹਾਂ।
ਆਂਦੀ ਚੰਗੇ ਚੰਗੇ ਤੜਕੇ ਲਾ ਕੇ ਉਹਨੇ ਖਾਣਾ ਹੁੰਦਾ ਵਾ, ਦੇਸੀ ਘਿਓ ਤੋਂ ਬਿਨਾਂ ਇਹਨੂੰ ਰੋਟੀ ਨਹੀਂ ਲੰਘਦੀ, ਤੇ ਜੇ ਕੰਮ ਕਰ ਲੂਗੀ ਤੇ ਇਹਨੂੰ ਕਿਹੜਾ ਫਰਕ ਪੈ ਚੱਲਿਆ।
ਨਹੀਂ ਪੰਮ, ਨਹੀਂ ਦੇਸੀ ਘਿਓ ਤੇ ਮੈਨੂੰ ਪਾਈਦਾ ਨਹੀਂ ਕਿਤੇ, ਕਈ ਸਾਲ ਹੋ ਗਏ ਦੇਸੀ ਘਿਓ ਤੇ ਮੈਂ ਕਿਤੇ ਖਾਧਾ ਹੀ ਨਹੀਂ। ਤੇ ਕੰਮ ਦੀ ਗੱਲ ਵਿਹਲੀ ਰਹਿੰਦੀ ਜੇ ਕਿਤੇ, ਮੈਂ ਤਾਂ ਸਾਰਾ ਦਿਨ ਕੰਮ ਲੱਗੀ ਰਹਿੰਦੀ, ਇਹਨੂੰ ਲੱਗਦਾ ਵਿਹਲੀ ਰਹਿੰਦੀ ਆ। ਕਦੀ ਵੇਖਿਆ ਕੋਈ ਸਬਜ਼ੀ ਭਾਜੀ ਬਾਹਰ ਜਾਂਦੇ ਆਉਂਦਿਆਂ ਕਿਤੇ?
ਪਰ ਮੰਮੀ ਬੰਦਾ ਏਦਾਂ ਦੀਆਂ ਗੱਲਾਂ ਕਰਦਾ ਵਾ ਕਦੇ ਹਫ਼ਤੇ ਦਾ? ਹੁਣ ਮੈਂ ਵਾਂ ਨਾ ਤੇ ਮੈਂ ਮੰਮੀ ਨੂੰ ਕਦੇ ਹਫ਼ਤੇ ਦਾ ਹੀ ਦਿਨ ਫੋਨ ਕਰਦੀ ਆ ਤੇ ਫਿਰ ਰਾਜੀ ਬਾਜੀ ਪੁੱਛ ਲੈਂਦੀ ਆ। ਉਹ ਵੀ ਤੁਹਾਨੂੰ ਪਤਾ ਟਾਈਮ ਹੀ ਨੀ ਲੱਗਦਾ, ਮੰਮੀ ਆਪ ਕਰ ਲੈਂਦੀ ਫੋਨ। ਦੀਦੀ ਤੇ ਜਦੋਂ ਵੇਖੋ ਨਾ ਨਿੱਕੀ ਨਿੱਕੀ ਗੱਲ ਘਰ ਦੀ ਦੱਸਦੀ ਆ। ਮੈਂ ਜੇ ਤੁਹਾਨੂੰ ਉਸ ਦਿਨ ਦੱਸਦੀ ਨਾ ਤਾਂ ਲੜਾਈ ਪੈਣੀ ਸੀ ਆਪਣੇ ਹਿਸਾਬ ਦੇ ਨਾਲ। ਤੇ ਤੁਸੀਂ ਵੀ ਜਿੱਦਾਂ ਇਹ ਤੁਹਾਡੇ ਰਹਿੰਦੇ, ਤੁਸੀਂ ਵੀ ਉਹਨਾਂ ਕੇ ਉਹਨਾਂ ਕਰਿਆ ਕਰੋ। ਤੁਸੀਂ ਕਿਉਂ ਉਹਨੂੰ ਆਪਣੀ ਬਣਾ ਕੇ ਬੈਠੇ ਹੋ ਕੁੜੀ? ਤੁਹਾਨੂੰ ਪਤਾ ਜਿੰਨਾ ਮਰਜ਼ੀ ਕਰ ਲਈਏ ਨਾ, ਫਿਰ ਵੀ ਆਪਣਾ ਰੰਗ ਬੰਦਾ ਵਿਖਾਲ ਹੀ ਦਿੰਦਾ ਵਾ।
ਕੰਮ ਮੈਂ ਤੇ ਇਹ ਸੋਚਦੀ ਵੀ ਚੱਲ ਜਿੰਨਾ ਚਿਰ ਸਰੀਰ ਕਰ ਚ- ਵੀ ਚੱਲਦਾ ਵਾ ਹੱਡ ਪੈਰ, ਓਨਾ ਚਿਰ ਕੰਮ ਲਈ ਫਿਰੋ, ਕੀ ਕਰਨਾ ਵਿਹਲਿਆਂ ਬਹਿ ਕੇ। ਤੇ ਚੱਲ ਨੂੰਹਾਂ ਧੀਆਂ ਵੀ ਅੰਦਰ ਅੰਦਰ ਦਾ ਨਿਬੇੜ ਦਿੰਦੀਆਂ ਤੇ ਬਾਹਰੋਂ ਵੇਖ ਕੇ ਤੇ ਉੱਥੋਂ ਬਾਲਣ ਕਿਤੇ ਉੱਥੋਂ ਚੁੱਲ੍ਹੇ ਤੇ ਕੰਮ ਕਰਨਾ ਵੀ ਤਦ ਵੀ ਕਰ ਲੈਂਦੀ, ਅੱਗ ਬਾਲਦੇ ਉਹ ਕਰਦੇ ਜੇ ਕਰਦੇ, ਇੱਥੋਂ ਮੰਜਾ ਚੁੱਕ ਉੱਥੇ ਚੁੱਕ, ਸਾਰਾ ਕੰਮ ਕਰੀ ਫਿਰਦੀ। ਮੈਨੂੰ ਕੀ ਪਤਾ ਏ।
ਕਰੀ ਤੇ ਫਿਰਦਾ ਰ ਮੰਮੀ, ਪਰ ਜੇ ਮੁੱਲ ਪਵੇ ਤੇ ਫਿਰ ਵਾ ਨਾ, ਸਾਰਾ ਦਿਨ ਏਦਾਂ ਲੱਗੇ ਰਹਿਣਾ ਤੇ ਅਗਲੀ ਸਾਰਾ ਦਿਨ ਨੌਕਰਾਣੀਆਂ ਵਾਂਗੂ ਸਮਝਦੀ ਆ ਕਿ ਆਪੇ ਹੀ ਕੰਮ ਕਰਦੇ ਰਹੋ। ਅਕਸਰ ਨੂੰ ਤੁਸੀਂ ਵੀ ਘਰ ਦੇ ਮਾਲਕ ਜੇ, ਤੁਸੀਂ ਜਿੱਦਾਂ ਮਰਜ਼ੀ ਆਪਣੇ ਘਰ ਰਹਿ ਸਕਦੇ ਹੋ, ਜਿੰਨਾ ਮਰਜ਼ੀ ਤੁਸੀਂ ਕੰਮ ਲੈ ਸਕਦੇ ਹੋ, ਪਰ ਉਹ ਪੂਰਾ ਟੌਰ ਪਾਉਂਦੀ ਹੈ।
ਉਹਦੀ ਮਾਂ ਨੂੰ ਜਿੱਦਾਂ ਸਿਖਾਲਦੀ ਨਾ ਉਦਾਂ ਕਰਦੀ ਆ ਤੇ ਸਪੀਕਰ ਹੋਲਡ ਕੀਤਾ ਹੈ ਤੇ ਮੈਨੂੰ ਉਹਦੀ ਮਾਂ ਦੀਆਂ ਗੱਲਾਂ ਸੁਣਨ ਡਈਆਂ ਸੀ।
ਵੇਖ ਲਾ ਡਰਦੀ ਨੀ, ਸਪੀਕਰ ਹੋਲਡ ਕੀਤਾ ਵੀ ਕੋਈ ਸੁਣ ਲਊਗਾ ਤੇ ਕੀ ਆਖੂਗਾ ਮੈਨੂੰ ਹੈਂ।
ਮੈਂ ਤੁਹਾਨੂੰ ਕਹਿਣ ਡਈ ਕਿ ਬੜੀਆਂ ਡਈ ਸੀ ਤੇ ਉਹਦੀ ਮਾਂ ਵੀ ਡਈ ਕਹਿਣ, ਉਹ ਤੇ ਏਦਾਂ ਨੀ ਰਿਹਾ ਜਾਣਾ, ਡਟ ਕੇ ਰਵੀਂ।
ਚੱਲ ਛੱਡ ਖਹਿੜਾ ਕੰਮ।
ਏਦਾਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਵਾ ਨਾ, ਬੜਾ ਕੁਛ ਸੋਚਣਾ ਪੈਂਦਾ।
ਚੱਲ ਪੀ ਲਾ ਘੁੱਟ ਘੁੱਟੀਏ ਚਾਹ, ਦੋ ਦੋ ਘੁੱਟ ਹੀ ਪਾਈ ਸੀ ਮੈਂ।
ਆਹੋ ਨਹੀਂ ਚਲੋ ਕੋਈ ਨੀ।
ਕਰ ਲੈਂਦੇ।
ਮੰਮੀ ਚਾਹ ਤੁਸੀਂ ਬੜੀ ਸਵਾਦ ਬਣਾਈ ਆ। ਤੇ ਪਰ ਇੱਕ ਗੱਲ ਹੀ ਮੰਮੀ, ਹੁਣ ਆਪਣੇ ਹਿਸਾਬ ਨਾਲ ਹੁਣ ਵੇਖ ਲਿਓ ਤੇ ਮੇਰਾ ਨਾ ਨਾ ਇਹ ਵੀ ਗੱਲ ਚਲੋ ਜਿੱਦਾਂ ਤੁਹਾਡੇ ਨਾਲ ਇਹ ਰਹਿੰਦੀ ਨਾ ਉਦਾਂ ਤੁਸੀਂ ਰਹੋਗੇ ਨਾ ਤੇ ਫਿਰ ਇਹਨੂੰ ਅਕਲ ਆਉਣੀ ਟਿਕਾਣੇ।
ਦੋ ਦੋ ਘੁੱਟ ਹੀ ਬਣਾਈ ਮੈਂ ਕਿਹਾ ਚੱਲ। ਨਹੀਂ, ਮੈਂ ਹੁਣ ਤੇਰਾ ਨਾਂ ਕਿਉਂ ਲੈਣਾ, ਮੈਂ ਇੱਧਰ ਉੱਧਰ ਚੁਗਲੀਆਂ ਲਾ ਕੇ ਤੇ ਕਪੱਤ ਪਾਉਣਾ ਹਨਾ।
ਬਸ ਮੰਮੀ ਇਹੀ ਸਿਆਣਾ ਹੁੰਦਾ ਬੰਦਾ।
ਫਿਰ ਮੈਂ ਬੁਰੀ ਬਣ ਜਾਣਾ ਵਿੱਚ ਤੇ ਫਿਰ ਕਿ ਤਮਾਸ਼ਾ ਵੇਖਣਾ ਲੋਕਾਂ ਨੇ। ਹੁਣ ਮੈਨੂੰ ਤੇ ਤੂੰ ਦੱਸੀਆਂ, ਮੈਨੂੰ ਤੇ ਢਿੱਡ 'ਚ ਪਾਉਣੀਆਂ ਹੀ ਪੈਣੀਆਂ।
ਹਾਂ ਨਹੀਂ ਕੋਈ ਗੱਲ ਨੀ, ਇਹ ਆ ਨਾ ਕਿ ਜਿੱਦਾਂ ਬੰਦਾ ਅਗਲਾ ਚੱਲਣ ਡਿਆ ਉਹਦੇ ਨਾਲ ਉਸ ਤਰ੍ਹਾਂ ਚੱਲੀ ਜਾਓ, ਮੂੰਹ ਕਹਿਣ ਦੀ ਕੀ ਲੋੜ ਵਾ।
ਆਹੋ ਨਹੀਂ ਕੋਈ ਲੋੜ ਹੀ ਨਹੀਂ, ਵੇਖ ਲਊ ਮੈਂ ਤੌਰ ਤਰੀਕੇ ਕਿੱਦਾਂ ਤੁਰੀ ਫਿਰਦੀ, ਕੀ ਕਰਦੀ ਕੀ ਨਹੀਂ, ਚਾਲ ਚੱਲਣ ਇਹਦੇ।
ਚੱਲ ਲਿਆਓ ਮੰਮੀ ਕੱਪ ਲੈ ਜਾ ਮੈਂ ਤੁਹਾਨੂੰ ਪਤਾ ਝੱਟ ਹੀ ਤਾਂ ਮੱਖੀਆਂ ਆ ਜਾਣੀਆਂ।
ਫਿਰ ਮੈਂ ਵੀ ਉਹ ਤਰੀਕੇ ਨਾਲ ਚੱਲ ਪਊ। ਮੈਂ ਆਖਿਆ ਵੇਖ ਲਾ ਪੂਜਾ ਨੂੰ ਕੋਈ ਚਾਹੀਦਾ ਕੰਮ ਨਹੀਂ ਹੁੰਦਾ, ਉਹ ਕੱਲ ਵਿਆਹੀ ਆਈ ਹੋ ਜੇ ਉਹਨੂੰ ਵੀ ਇਹ ਗੱਲਾਂ ਦੱਸਣ ਡੈ ਪਈ, ਫਿਰ ਇਹਦੇ ਵੱਲ ਵੇਖ ਵੇਖ ਕੇ ਉਹ ਵੀ ਏਦਾਂ ਕਰੂਗੀ ਵੀ ਫਿਰ ਤੇ ਮੈਂ ਬਹੁਤੀ ਔਖੀ ਹੋ ਜੂ ਤੇ ਘਰ ਕਿੱਦਾਂ ਚੱਲੂਗਾ। ਫਿਰ ਮੁੜ ਕੇ ਰੌਲਾ ਪੈਣ ਡਹਿ ਪੈਣਾ ਤੇ ਲੋਕਾਂ ਨੇ ਕਹਿਣਾ ਲੈ ਇਹ ਸਿਆਣੀ ਆ ਤੇ ਇਹ ਕਿਉਂ ਇਸ ਤਰ੍ਹਾਂ ਕਰਦੀ, ਸਿਆਣੀ ਬਿਆਣੀ ਏਦਾਂ ਡਈ ਕਰਨ। ਪਰ ਇੰਨਾ ਨਹੀਂ ਪਤਾ ਕਿ ਆਏ ਅੰਦਰ ਅੰਦਰ ਕੀ ਭਿੜੀਆਂ ਵੱਢਦੀਆਂ ਰਹਿੰਦੀਆਂ ਇੱਕ ਦੂਜੀ ਨੂੰ। ਹੱਦ ਕਰ ਦਿੱਤੀ ਪੂਜਾ ਨੇ। ਵੇਖ ਲਾ ਮੈਂ ਪੂਜਾ ਨੂੰ ਚੰਗੀ ਸਮਝਦੀ ਹਾਂ, ਮੈਂ ਕਿਹਾ ਚੱਲ ਚੰਗੀ ਆ, ਸਿਆਣੀ ਨੂੰਹ ਧੀ ਆਈ ਆ। ਉਹ ਸਗੋਂ ਪੰਮ ਨੂੰ ਮੈਂ ਮਾੜਾ ਕਹਿੰਦੀ ਹਾਂ ਤੇ ਪੰਮ ਤੇ ਚੱਲ ਸਗੋਂ ਨਿਆਣੀ ਸਿਆਣੀ ਸੀ, ਕਿਸੇ ਕੰਮ ਨੂੰ ਕਿਸੇ ਵੇਲੇ ਨਹੀਂ ਵੀ ਜੀਅ ਕਰਦਾ, ਕਿਸੇ ਵੇਲੇ ਕਰਨਾ ਵੀ ਨਹੀਂ ਆਉਂਦਾ ਤੇ ਚੱਲ ਧੀ ਪੁੱਤ ਕਹਿੰਦਾ ਮੈਂ ਨਹੀਂ ਕਰਨਾ ਕੰਮ। ਤੇ ਉਹਨੇ ਸਗੋਂ ਮੈਨੂੰ ਸਾਰੀਆਂ ਗੱਲਾਂ ਇਹਦੀਆਂ ਵੇਖ ਲਾ ਕਿੱਦਾਂ ਦੱਸ ਦਿੱਤੀਆਂ। ਇਹ ਕਿੱਡੀ ਕੁ ਕਰਤੂਤ ਕਰਨ ਡਈ ਸੀ। ਪਰ ਹੁਣ ਕੀ ਆਖੇ ਬੰਦਾ, ਚੱਲਣ ਦੇ ਜਿੱਦਾਂ ਇਹਨਾਂ ਦਾ ਕੰਮ ਚੱਲਦਾ, ਜਿੱਦਾਂ ਇਹ ਚੱਲਣਗੇ ਫਿਰ ਮੈਂ ਵੀ ਤਾਂ ਉੱਦਾਂ ਹੀ ਚੱਲਣਾ। ਫਿਰ ਕਹਿਣਾ ਸਾਡੀ ਸੱਸ ਮਾਂ ਮਾੜੀ ਹੈ। ਸੱਸ ਮਾਂ ਤੇ ਕਿਤੇ ਤੁਹਾਨੂੰ ਕਿਸੇ ਗੱਲ ਦੀ ਤੰਗੀ ਨਹੀਂ ਆਉਣ ਦਿੰਦੀ ਪੂਜਾ। ਹੱਦ ਕਰ ਦਿੱਤੀ ਇਹ ਤਾਂ। ਤੂੰ ਆਪਣੀ ਮਾਂ ਦੇ ਪਿੱਛੇ ਲੱਗ ਲੱਗ ਕੇ ਤੇ ਤੂੰ ਮੇਰੇ ਨਾਲ ਏਦਾਂ ਕਰਨ ਡਈ ਆਂ। ਤੇ ਤੂੰ ਪੰਮ ਨਾਲ ਚੁਗਲੀਆਂ ਕਰਨ ਡਈ, ਜਿਹੜੀ ਕੋਈ ਸਿੱਧੀ ਗੱਲ ਵਾ, ਜਿਹੜੀ ਕੋਈ ਮੇਰੇ 'ਚ ਗਲਤੀ ਆ, ਨਹੀਂ ਚੀਜ਼ ਤੁਹਾਨੂੰ ਮਿਲਦੀ ਕੋਈ ਨਹੀਂ, ਤੂੰ ਮੈਨੂੰ ਆਣ ਕੇ ਦੱਸ ਵੀ ਮੰਮੀ ਏਦਾਂ ਨਹੀਂ ਤੇ ਏਦਾਂ ਵਾ। ਪੰਮ ਨੂੰ ਤੂੰ ਕੀ ਕਹਿਣ ਡਈ ਆ? ਉਹ ਵੀ ਫਿਰ ਇਹ ਵੀ ਸਿੱਖਿਆ ਬੋਲਣੀ ਉਹਨੇ। ਉਹਨੇ ਕੀ ਕਰਨਾ, ਜੋ ਬੋਲੀ ਹੈ ਬੋਲੂਗੀ, ਉਹ ਬੋਲੂਗੀ। ਕਿਸਮਤ ਤੇ ਮੇਰੀ ਮਾੜੀ, ਇਹਨਾਂ ਦੋਵਾਂ ਇੱਕ ਦੂਜੀ ਨੂੰ ਤਲੂਣੀ ਲਾਈ ਜਾਣੀ ਲਾਈ ਜਾਣੀ, ਉਹ ਸਿਆਪਾ ਮੇਰੇ ਭਾ ਦਾ। ਨਾਲੇ ਮੈਂ ਸੁਣਦੀ ਰਿਹਾ, ਨਾ ਮੈਂ ਮਰਨ ਜੋਗੇ ਨਾ ਮੈਂ ਜੀਣ ਜੋਗਿਆਂ ਤੇ ਸੜ ਸੜ ਕੇ ਆਪਣਾ ਆਪ ਗਵਾ ਲੈਣਾ।
ਪੇਪਰ ਯਾਦ ਕਰ ਲਈਏ। ਭੂਈ ਦਾ ਫੋਨ। ਹੈਲੋ।
ਹੈਲੋ।
ਭੂਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਠੀਕ ਠਾਕ ਆ?
ਹਾਂਜੀ, ਤੁਸੀਂ ਸੁਣਾਓ?
ਠੀਕ ਆ, ਕੀ ਕਰਦੀ?
ਕੁੱਖ ਨੀ, ਪੇਪਰ ਆ, ਉਹ ਪੜ੍ਹਨ ਡਈ ਸੀ।
ਅੱਛਾ ਅੱਛਾ, ਪੜ੍ਹਾਈ ਕਰਨ ਡਈ ਆ?
ਹਾਂਜੀ।
ਹੋਰ ਸੁਣਾ ਕੀ ਕਰਨ ਡੇ ਮੰਮੀ ਹੋਣੀ?
ਮੰਮਾ ਹੁਣੀ ਵੀ ਲੰਮੇ ਪਏ ਆ।
ਅੱਛਾ ਅੱਛਾ।
ਚਾ ਭੂਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂ ਪੁੱਤ ਦੱਸ।
ਉਹ ਨਾ ਤੁਹਾਨੂੰ ਪਤਾ ਚਾਚੀ ਨੇ ਨਾ ਨਵੀਂ ਸਕੂਟਰੀ ਲਈ ਆ।
ਅੱਛਾ, ਸਕੂਟਰੀ ਲਈ ਆ?
ਹਾਂਜੀ।
ਹਾਂ, ਮੰਮੀ ਬੋਲਣ ਤੇ ਡਈ ਸੀ ਸਕੂਟਰੀ ਲੈਣੀ ਆ ਤੇ ਲੈਣਤੀ ਫਿਰ ਚੱਲਦੀ ਲਈ ਆ ਕਿ ਨਵੀਂ ਲਈ ਆ?
ਨਹੀਂ, ਨਵੀਂ ਲਈ ਆ।
ਅੱਛਾ ਅੱਛਾ, ਨਵੀਂ ਲਈ ਆ, ਫਿਰ ਕੀ ਖਵਾ ਲਿਆ ਚਾਚੀ ਨੇ?
ਕੁੱਖ ਵੀ ਨਹੀਂ।
ਹੈਂ, ਕੁਛ ਨੀ ਲਿਆਈ?
ਨਹੀਂ ਭੂਈ।
ਹਾਂ, ਕੁਛ ਵੀ ਨੀ ਦੱਸ, ਕੋਈ ਮਿੱਠਾ ਮੁੱਠਾ ਨੀ, ਕੁਛ ਵੀ ਨੀ ਲਿਆਂਦਾ ਬਹੂ?
ਨਹੀਂ, ਕੁੱਖ ਵੀ ਨਹੀਂ ਲਿਆਂਦਾ ਭੂਈ। ਨਾਲੇ ਨਾ ਦਾਦੀ ਨੇ ਮੈਨੂੰ ਕਿਹਾ ਸੀ ਕਿ ਤੇਲ ਚੋਂਦੇ ਤੇ ਤੈਨੂੰ ਚਾਚੀ ਪੈਸੇ ਦੇਣਗੇ।
ਅੱਛਾ।
ਤੇ ਉਹਨਾਂ ਨੇ ਮੈਨੂੰ ਸਿਰਫ ਚਾਲੀ ਰੁਪਏ ਦਿੱਤੇ।
ਹਾਂ, ਚਾਲੀ ਰੁਪਏ ਦਿੱਤੇ?
ਹਾਂਜੀ।
ਨਾ ਨਾ ਪੁੱਤ, ਤੇਰੀ ਮੰਮਾ ਨੂੰ ਫੜਾਤੇ ਹੋਣੇ ਆ ਚਾਲੀ ਰੁਪਏ, ਕਾਹਤੋਂ ਚਾਚੀ ਨੇ ਦੱਸ ਤੈਨੂੰ ਦੇਣੇ ਸੀ, ਤੇਰੀ ਮੰਮਾ ਨੂੰ ਫੜਾਏ ਹੋਣੇ ਉਹਨੇ ਪੈਸੇ।
ਨਹੀਂ ਭੂਈ, ਮੈਨੂੰ ਚਾਲੀ ਰੁਪਏ ਦਿੱਤੇ, ਨਾਲੇ ਮੰਮਾ ਵੀ ਮੇਰੇ ਲਾਗੇ ਸੀ।
ਅੱਛਾ, ਦਾਦੀ ਵੀ ਲੱਗ ਗਏ ਸੀ?
ਹਾਂਜੀ।
ਤੇ ਚਾਲੀ ਰੁਪਏ ਦਿੱਤੇ ਸੀ ਵੈਸੇ ਚਾਚੀ ਨੇ?
ਹਾਂਜੀ।
ਚੱਲ ਕੋਈ ਨੀ ਪੁੱਤ, ਮੈਂ ਕੋਈ ਨੀ ਮੈਂ ਕਰੂੰਗੀ ਗੱਲ ਚਾਚੀ ਤੇਰੀ ਨਾਲ, ਹੈਂ, ਮੈਂ ਗੱਲ ਕਰਕੇ ਪੁੱਛੂੰਗੀ ਭਲਾ ਵੀ ਇਹਨੇ ਚਾਲੀ ਰੁਪਏ ਦਿੱਤੇ ਹਨਾ। ਕੋਈ ਨੀ, ਤੂੰ ਕਰ ਕਰ ਲੈ ਮੇਰਾ ਬਾਊ।
ਠੀਕ। ਠੀਕ ਠੀਕ। ਮੈਂ ਭੂਈ ਨੂੰ ਕਹਿ ਕੇ ਨਾ ਗਲਤ ਤਾਂ ਨਹੀਂ ਕੀਤਾ, ਕਿਉਂਕਿ ਭੂਈ ਨੇ ਚਾਚੀ ਨੂੰ ਫੋਨ ਲਾਉਣਾ ਵਾ ਤੇ ਫੇਰ ਲੜਾਈ ਹੋਣੀ ਆ। ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਝੂਠ ਬੋਲਿਆ ਵਾ। ਜੇ ਮੈਂ ਝੂਠ ਬੋਲਦੀ ਫਿਰ ਮੈਨੂੰ ਡਰ ਸੀ। ਨਾਲੇ ਚਾਚੀ ਨੇ ਮੈਨੂੰ ਦਿੱਤੇ ਵੀ ਚਾਲੀ ਰੁਪਏ ਸੀ ਨਾ, ਨਾਲੇ ਭੂਈ ਹੁਣ ਪੁੱਛਣਗੇ ਨਾ ਚਾਚੀ ਨੂੰ, ਫਿਰ ਚਾਚੀ ਨੂੰ ਵੀ ਦੱਸਣਾ ਵਾ। ਹਲੇ ਇੰਨਾ ਵਾ ਕਿ ਮੈਂ ਆਪਣੀ ਸਹੇਲੀਆਂ ਨੂੰ ਨਹੀਂ ਦੱਸਿਆ, ਨਹੀਂ ਤਾਂ ਨਾ ਉਹਨਾਂ ਨੇ ਮੇਰਾ ਮਜ਼ਾਕ ਉਡਾਉਣਾ ਸੀ, ਐਵੇਂ ਮੇਰੀ ਬੇਇੱਜ਼ਤੀ ਹੋਣੀ ਫਿਰ। ਉਹਨਾਂ ਕਹਿਣਾ ਤੇਰੀ ਚਾਚੀ ਚਾਲੀ ਰੁਪਏ ਦਿੰਦੀ ਹੈ।